ਕੱਲ੍ਹ ਲਾਈਵ ਹੋਏ ਸੀ, ਬਾਹਲੇ ਭਰਾਵਾਂ ਦੇ ਫੋਨ ਆਏ, ਬਾਈ ਫੋਟੋਆਂ ਪਾ ਦੇ, ਕਿਉਂਕਿ ਇੰਨੇ ਸਸਤੇ ਮੁੱਲ ਦੀ ਵਛੇਰੀ ਨਹੀਂ ਮਿਲਣੀ। ਤੇ ਉਮੀਦ ਆ ਅੱਜ ਵੀਡੀਓ ਪਾਤੀ ਤੇ ਵੀਡੀਓ ਪਾਉਣ ਤੋਂ ਥੋੜ੍ਹੇ ਟਾਈਮ ਬਾਅਦ ਹੀ ਸੇਲ ਹੋ ਜੂ ਬੱਚੀ। ਸੋ ਦੋਸਤੋ, ਮੌਕਾ ਸਾਂਭ ਲਿਓ, ਇੰਨੀ ਚੰਗੀ ਵਛੇਰੀ, ਬਰੀਕੀਆਂ ਵਾਲੀ ਸਾਂਭੀ ਹੋਈ ਵਛੇਰੀ ਤੇ ਮਾਰਕਾ ਪੂਰਾ ਪਰਫੈਕਟ, ਆਹ ਰੇਟ 'ਚ ਨਹੀਂ ਮਿਲਣੀ, ਜਮਾਂ ਹੀ ਜਾਇਜ਼ ਮੁੱਲ 'ਚ ਮਿੱਤਰੋ, ਜਮਾਂ ਹੀ ਜਾਇਜ਼ 'ਚ। ਜੇ ਤੁਹਾਨੂੰ ਚੇਤੇ ਹੋਵੇ, ਆਪਾਂ ਮਹੀਨਾ ਸਵਾ ਮਹੀਨਾ ਪਹਿਲਾਂ ਇੱਕ ਵੀਡੀਓ ਪਾਈ ਸੀ ਬੱਕਰੀ ਦੇ ਮੁੱਲ ਦੀ ਵਛੇਰੀ, ਬਹੁਤ ਜ਼ਿਆਦਾ ਫੋਨ ਆਏ। ਉਹ ਬੱਚੀ ਛੋਟੀ ਵੀ ਸੀ, ਇਹ ਤੋਂ ਲਿੱਸੀ ਵੀ, ਉਹਦੀ ਮਾਂ ਮਰਨ ਦੇ ਕਰਕੇ ਨਾ ਉਹ ਆਪਾਂ ਕਿਹਾ ਸੇਵਾ ਵਾਲੇ ਬੰਦੇ ਨੂੰ ਦੇ ਦਾਂਗੇ। ਤੇ ਮਿੱਤਰੋ, ਉਹ ਤਾਂ ਫੋਨ ਅੱਜ ਤਾਈਂ ਵੀ ਆਉਂਦੇ ਰਹਿੰਦੇ ਆ, ਵੀਡੀਓ ਚੱਲੀ ਬਹੁਤ ਤੇ ਕਈ ਵਾਰ ਵੀਡੀਓ ਪੁਰਾਣੀ ਚੱਲਦੀ ਦੀ ਵਜ੍ਹਾ ਨਾਲ ਅੱਜ ਵੀ ਫੋਨ ਆ ਜਾਂਦੇ। ਤਾਂ ਦੋਸਤੋ, ਉਹ ਡਿਮਾਂਡ 'ਤੇ ਤੁਹਾਨੂੰ ਜਮਾਂ ਹੀ ਥੋੜ੍ਹੇ ਮੁੱਲ ਦੀ ਕਹਿ ਸਕਦੇ ਆਪਾਂ ਚੰਗੇ ਖਾਨਦਾਨ ਦੀ ਲੈਣ ਦੀ ਵਛੇਰੀ ਲਿਆਤੀ। ਪਹਿਲੀ ਤਾਂ ਗੱਲ ਆ, ਰੇਟ ਵਿੱਚ ਵਛੇਰੀ ਦਾ ਕੋਈ ਮੁੱਲ ਹੀ ਨਹੀਂ ਕਰਦਾ, ਚੰਬੇ ਵਛੇਰਿਆਂ ਦਾ ਇੰਨਾ ਮੁੱਲ ਹੁੰਦਾ ਜਿੰਨੇ 'ਚ ਆਪਾਂ ਆਹ ਵਛੇਰੀ ਦੇ ਦੇਣੀ ਆ। ਤੇ ਬਾਕੀ ਵਛੇਰੀ ਦਾ ਮਾਰਕਾ ਬਾਹਲਾ ਚੰਗਾ, ਬਾ ਸਾਰੀ ਡਿਟੇਲ ਹੀ ਦਵਾਂਗੇ, ਤਿੰਨ ਕੁ ਮਿੰਟ ਵੀਡੀਓ ਨਾਲ ਜੁੜ ਜਾਓ। ਤੇ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਜਿਹੜੇ ਆ video Baba Jita stud farm YouTube channel 'ਤੇ ਦੇਖਦੇ ਆ, ਤੇ ਜਿਹੜੇ ਇਹ ਭਰਾ ਵੀਡੀਓ ਫੇਸਬੁੱਕ ਪੇਜ 'ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਸੱਜਰੀ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਇਆ। ਅੱਜ ਤੁਹਾਡੇ ਸਾਹਮਣੇ ਇੱਕ ਨਿੱਕੀ ਵਛੇਰੀ ਲਿਆਏ ਆ ਜਿਹਦਾ ਰੰਗ ਬਹੁਤ ਰੇਅਰ ਆ, ਮਾਰਕਾ ਪਰਫੈਕਟ ਆ, ਬਿਊਟੀ ਪੂਰੀ ਆ, ਕੰਨ ਕੰਡੀਸ਼ਨ ਦੀ ਚੰਗੀ ਆ ਤੇ ਖਾਂਦੀ ਪੀਂਦੀ ਪੂਰਾ ਸਾਰਾ ਤਿੰਨ ਮਹੀਨਿਆਂ ਤੋਂ ਬਾਅਦ ਦੁੱਧੋਂ ਟੁੱਟ ਕੇ ਆਈ ਆ। ਆਮ ਤੌਰ 'ਤੇ ਜਦੋਂ ਆਪਾਂ ਤਿੰਨ ਮਹੀਨੇ ਪਹਿਲਾਂ ਤੋੜ ਦਿੰਦੇ ਹਾਂ ਜਾਨਵਰ ਤਾਂ ਉਹ ਬਣਦਾ ਨਹੀਂ, ਮੰਨ ਲਓ ਲਿੱਸਾ ਹੋ ਜਾਂਦਾ, ਪਰ ਆਹ ਬੱਚੀ ਕੱਦ ਕਾਠ ਵੀ ਚੰਗਾ ਕੱਢੂ, ਬਣੂ ਵੀ ਚੰਗੀ ਤੇ ਰੇਟ ਨਾਲ ਵੀ ਬਣ ਜਾਣੀ ਹੈ ਨਾ। ਬਾਕੀ ਸਾਰੀ ਦਿਖਾਵਾਂਗੇ ਕੀ ਡਿਟੇਲ ਆ, ਕਿਹੜੇ ਖਾਨਦਾਨ ਦੀ, ਸਾਰੀ ਵੀਡੀਓ ਦੇ ਵਿੱਚ ਹੀ ਡਿਟੇਲ ਦੇ ਦੇਣੀ। ਬਸ ਤੁਸੀਂ ਚੈਨਲ ਨਾਲ ਜੁੜੇ ਰਹੋ। ਜਿਹੜੇ ਭਰਾ ਚੈਨਲ 'ਤੇ ਨਵੇਂ ਆ ਉਹ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਣੇ ਚੈਨਲ ਉੱਤੇ ਜਾਇਜ਼ ਰੇਟ ਦਾ ਮੁੱਲ ਦਾ ਜਾਨਵਰ, ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ 'ਚ ਆ ਜਾਂਦਾ। ਨੰਬਰ ਦੋ 'ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਭਰਾਵਾਂ ਤਾਈਂ ਇਹ ਵੀਡੀਓ ਜਲਦੀ ਤੋਂ ਜਲਦੀ ਪਹੁੰਚ ਜੇ। ਤੇ ਅੱਜ ਦੋਸਤੋ ਵੱਧਦੇ ਹਾਂ ਵੀਡੀਓ ਵੱਲ ਨੂੰ। ਵਛੇਰੀ ਦੇਖੋ ਦੋਸਤੋ, ਜਿਵੇਂ ਵੀਡੀਓ 'ਚ ਬੋਲਿਆ ਵੀ ਆਹ ਰੰਗ ਬਹੁਤ ਰੇਅਰ ਆ, ਗੋਲਡਨ ਰੰਗ ਦੀ ਬੱਚੀ ਆ। ਸਾਰੀਆਂ ਜਾਦਾਂ, ਧੌਣ ਵਾਲੇ ਵਾਲ ਗੋਲਡਨ ਆ, ਪੂਛ ਗੋਲਡਨ ਆ, ਕੰਨ ਦੇਖੋ ਕਿੰਨਾ ਜ਼ਿਆਦਾ ਚੰਗਾ ਲੱਗਿਆ ਤੇ ਚਾਰੇ ਪੈਰ ਚਿੱਟੇ, ਕੋਈ ਢਿੱਡ ਤੇ ਡੱਬ ਨਹੀਂ, ਕੋਈ ਪਿੰਡੇ 'ਚ ਵਾਲ ਚਿੱਟਾ ਨਹੀਂ, ਮੱਥੇ ਪਟਾ, ਚਾਰੇ ਪੈਰ ਚਿੱਟੇ, ਪੰਜ ਕਲਿਆਣ ਬੱਚੀ ਹੈ ਦੋਸਤੋ। ਵਾਲ ਭੌਰੀਆਂ ਦੀ ਜਮਾਂ ਸਾਫ਼ ਆ, ਮੱਥੇ ਸਿੰਗਲ ਭੌਰੀ ਹੈ ਤੇ ਭੌਰੀ ਵੀ ਪੂਰੀ ਉੱਚੀ ਆ, ਜਿਹਨੂੰ ਆਪਾਂ ਕਹਿ ਦਿੰਦੇ ਹੁੰਦੇ ਕਈ ਭਰਾ ਵਿਚਾਰ ਕਰਦੇ ਆ ਤਾਂ ਨਾ ਵੀ ਭਾਗ ਭੌਰੀ ਉੱਚੀ ਹੋਵੇ, ਤਾਂ ਦੋਸਤੋ ਭਾਗ ਭੌਰੀ ਵੀ ਪੂਰੀ ਉੱਚੀ ਆ। ਬਾਕੀ ਕੰਡੀਸ਼ਨ ਬਹੁਤ ਚੰਗੀ ਹੈ ਬੱਚੀ, ਬਾਹਲੀ ਜ਼ਿਆਦਾ ਲਿੱਸੀ ਨਹੀਂ। ਤੇ ਕੰਨ ਦੇਖੋ, ਕੰਨ ਪੂਰਾ ਪਰਫੈਕਟ ਆ, ਨਾ ਆਈਡੀਅਲ ਕੰਨ ਬੋਲ ਦਿੰਦੇ ਆਪਾਂ ਇਹਨੂੰ, ਨਾ ਕੋਈ ਓਵਰਲੈਪਿੰਗ ਆ, ਨਾ ਕੋਈ ਦੂਰ ਖੁੱਲ੍ਹਾ ਰੱਖਦੀ ਆ, ਪੂਰਾ ਪਰਫੈਕਟ ਮਾਰਵਾੜੀ ਵਾਲਾ ਕੰਨ ਕਹਿ ਸਕਦੇ ਹਾਂ, ਮੂੰਹ ਦੀ ਪੂਰੀ ਬਰੀਕੀ ਆ, ਲੱਤ ਲੁੱਤ ਲੰਮੀ ਆ ਤੇ ਧੌਣ ਦਾ ਕਰਬ ਆ ਜਿਹੜਾ ਮਣੀਆਂ ਮੁਣੀਆਂ ਵੀ ਚੰਗਾ ਲੱਗਿਆ। ਬਾਕੀ ਤੁਹਾਡੀ ਸੇਵਾ ਤੇ ਡਿਪੈਂਡ ਆ, ਕਿਉਂਕਿ ਬੱਚੀ ਤਿੰਨ ਮਹੀਨਿਆਂ ਦੀ ਆ, ਜਿਵੇਂ ਵੀ ਆਪਾਂ ਇਹਨੂੰ ਬਣਾ ਲਾਂਗੇ ਨੇ ਉੱਦਾਂ ਦੀ ਬਣ ਜਾਣੀ। ਸਾਊ ਠੰਡੀ ਆ ਤੇ ਪੂਛ ਵੀ ਸਾਰੀ ਦੋਸਤੋ ਇਹਦੀ ਗੋਲਡਨ ਆ। ਤੇ ਹੁਣ ਤੁਹਾਡੇ ਹੱਥ 'ਚ ਆ ਮੌਕਾ, ਤੁਸੀਂ ਸਾਂਭਣਾ। ਜਾਇਜ਼ ਰੇਟ 'ਚ ਇਹ ਤੋਂ ਸਸਤੀ ਵਛੇਰੀ ਮਿਲਦੀ ਨਹੀਂ, ਜਿੱਥੋਂ ਤਾਈਂ ਮਰਜ਼ੀ ਭੱਜ ਲਓ, ਇਹਦੇ ਬਰਾਬਰ ਦੇ ਮੁਕਾਬਲੇ ਦੀ ਵਛੇਰੀ ਨਹੀਂ ਮਿਲਣੀ। ਜਿਹੜੇ ਹਿਸਾਬ ਨਾਲ ਇਹਦਾ ਖਾਨਦਾਨ ਆ, ਮੰਨ ਲਓ ਬਰੀਕੀ ਆ, ਲੱਤ ਲੁੱਤ ਚੰਗੀ ਲੱਗੀ ਆ, ਹੱਥਾਂ ਪੈਰਾਂ ਦੀ ਸਾਫ਼ ਆ, ਜਾਇਜ਼ ਰੇਟ ਦੀ ਆ, ਕਿਉਂਕਿ ਅੱਜ ਕੱਲ੍ਹ ਰੇਟ ਬਹੁਤ ਜ਼ਿਆਦਾ ਹੋਏ ਹੋਏ ਆ ਤੇ ਆਹ ਮੁੱਲ ਵਿੱਚ ਮਿਲਣਾ ਬਹੁਤ ਮੁਸ਼ਕਿਲ ਆ। ਹੱਥਾਂ ਪੈਰਾਂ ਦੀ ਸਾਫ਼ ਸੰਭੀ ਹੋਈ ਬੱਚੀ ਨਹੀਂ ਮਿਲਣੀ। ਨੰਬਰ ਦੇ ਤੇ ਆਪਾਂ ਦੋਸਤੋ, ਜੇ ਬੱਚੀ ਪਸੰਦ ਹੋਈ ਆਹ ਨੰਬਰਾਂ 'ਤੇ ਫੋਨ ਲੈ ਲਿਓ, ਡਿਟੇਲ ਲੈ ਲਿਓ। ਮਿਲਦੇ ਨਵੀਂ ਵੀਡੀਓ ਨਾਲ।